ਉਹਦੇ ਨਾਲ ਮੈਂ ਇਕਹੱਤਰ ਸੌ ਰੁਪਈਆ ਜੀ ਮਤਲਬ ਸਗਨ ਸਕੀਮ ਆਪਣੇ ਵੱਲੋਂ ਨਿੱਜੀ ਮਤਲਬ ਨੰਦਾਂ ਵਾਲੇ ਦਿਨ ਹੀ ਲੜਕੀ ਪਰਿਵਾਰ ਨੂੰ ਆਪਾਂ ਦਿਆ ਕਰਨੀ ਹੈ। ਮੇਰਾ ਜੀ ਮਤਲਬ ਸਰਪੰਚੀ ਦੀਆਂ ਚੋਣਾਂ ਲੜਨ ਦਾ ਜਿਹੜਾ ਹੈਗਾ ਮੇਨ ਮੁੱਦਾ, ਇੱਕ ਤਾਂ ਨਸ਼ਾ ਹੈ ਜੀ, ਦੂਜਾ ਪਿੰਡ ਦਾ ਵਿਕਾਸ ਹੈ ਜੀ, ਕਿ ਆਪਾਂ ਮੇਰੇ ਮਤਲਬ ਢਿਲਵਾਂ ਪਿੰਡ ਦੇ ਦੱਖਣ ਏਰੀਏ ਨੂੰ, ਪੰਚਾਇਤ ਨੂੰ ਲਾ ਲਓ, ਦੱਖਣ ਏਰੀਏ ਨੂੰ ਲਾ ਲਓ, ਵੀ ਕਿਵੇਂ ਉੱਪਰ ਲੈ ਕੇ ਜਾਣਾ। ਬਿਲਕੁਲ ਜੀ, ਦੇਖੋ ਨਸ਼ਾ ਰੁਕ ਗਿਆ ਤਾਂ ਹਰ ਤਰ੍ਹਾਂ ਦਾ ਕ੍ਰਾਈਮ ਰੁਕ ਜਾਣਾ, ਚੋਰੀ ਰੁਕ ਜਾਣੀ ਹੈ ਜੀ, ਲੁੱਟਾਂ ਖੋਹਾਂ ਬੰਦ ਹੋ ਜਾਣੀਆਂ ਜੀ। ਵੇਖੋ ਹੁਣ ਮੰਨ ਲਓ ਮੇਨ ਹੁਣ ਚੱਲ ਰਿਹਾ ਜੀ, ਮੰਨ ਲਓ ਕਿਸਾਨਾਂ ਦੀਆਂ ਮੋਟਰਾਂ ਤੋਂ ਤਾਰਾਂ ਵੱਢੀਆਂ ਜਾ ਰਹੀਆਂ।
ਸਤਿ ਸ਼੍ਰੀ ਅਕਾਲ ਜੀ। ਸੈਵਨ ਡੇ ਨਿਊਜ਼ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜ਼ਿਲ੍ਹਾ ਬਰਨਾਲਾ ਦੇ ਵੱਡੇ ਪਿੰਡ ਢਿਲਵਾਂ, ਜਿੱਥੇ ਅੱਧੀ ਦਰਜਨ ਦੇ ਕਰੀਬ ਗ੍ਰਾਮ ਪੰਚਾਇਤਾਂ ਨੇ, ਉਹਨਾਂ ਪੰਚਾਇਤਾਂ ਵਿੱਚੋਂ ਢਿਲਵਾਂ ਦੱਖਣ ਤੋਂ ਇਸ ਵੇਲੇ ਜ਼ਬਰਦਸਤ ਮੁਕਾਬਲਾ ਦੋ ਧਿਰਾਂ ਦੇ ਵਿੱਚ। ਇੱਕ ਧਿਰ ਗੁਰਪ੍ਰੀਤ ਸਿੰਘ ਉਰਫ ਅੰਮ੍ਰਿਤ, ਜਿਹਨੂੰ ਲੋਕ ਪਿੰਡ ਦੇ ਲੋਕ ਅੰਮ੍ਰਿਤ ਦੇ ਨਾਮ ਨਾਲ ਹੀ ਜਾਣਦੇ ਆ, ਉਸ ਅੰਮ੍ਰਿਤ ਨਾਲ, ਉਸ ਉਮੀਦਵਾਰ ਨਾਲ, ਨੌਜਵਾਨ ਨਾਲ ਗੱਲ ਕਰਦੇ ਹਾਂ ਵੀ ਉਹ ਸਿਆਸੀ ਪਿੜ ਦੇ ਵਿੱਚ ਉਤਰਿਆ। ਅੰਮ੍ਰਿਤ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਪਣੇ ਘਰ ਪਹੁੰਚਣ 'ਤੇ ਜੀ, ਅਤੇ ਸਤਿ ਸ਼੍ਰੀ ਅਕਾਲ ਸਾਰੇ ਹੀ ਸਰੋਤਿਆਂ ਨੂੰ।
ਅੰਮ੍ਰਿਤ ਜੀ, ਕੀ ਹੈ ਜਿਹੜਾ ਇਸ ਤਰ੍ਹਾਂ ਯਕਲਕ ਚੋਣਾਂ ਆਈਆਂ ਨੇ ਤੇ ਅੰਮ੍ਰਿਤ ਨੇ ਵੀ ਐਲਾਨ ਕਰ ਦਿੱਤਾ ਹੈ, ਅੰਮ੍ਰਿਤ ਨੇ ਵੀ ਇਸ ਅੱਧੀ ਦਰਜਨ ਜਿਹੜੀਆਂ ਗ੍ਰਾਮ ਪੰਚਾਇਤਾਂ ਦੇ ਵਿੱਚੋਂ ਤੁਹਾਡੀ ਜਿਹੜੀ ਜਨਰਲ ਸੀਟ ਦੇ ਉੱਪਰ ਤੁਸੀਂ ਚੋਣ ਲੜ ਰਹੇ ਹੋ, ਪਿੰਡ ਦੇ ਵਿੱਚ ਪੂਰੀ ਤਰ੍ਹਾਂ ਮਾਹੌਲ ਭਖਿਆ ਹੋਇਆ ਹੈ, ਤੇ ਕਿਵੇਂ ਵੇਖ ਰਹੇ ਹੋ ਇਸ ਚੋਣ ਨੂੰ?
ਚੋਣਾਂ ਦੇ ਦੇਖੋ, ਇੱਕ ਤਾਂ ਮੈਂ ਜੰਗ ਦੇ ਹੋ ਜੰਗ ਹੋਣ ਦੇ ਨਾਂ ਦੇ ਉੱਪਰ, ਮਤਲਬ ਸਰਕਾਰ ਦੇ ਹਿਸਾਬ ਨਾਲ, ਜਿਵੇਂ ਸਾਡਾ ਐਮ ਐਲ ਏ ਸਾਹਿਬ ਵੀ ਸਾਡੇ ਜੰਗ ਨੇ, ਥੋੜ੍ਹਾ ਮੈਂ ਉਹਨਾਂ ਨਾਲ ਚਲੋ ਸਮਾਂ ਜ਼ਿਆਦਾ ਬਤੀਤ ਵੀ ਕੀਤਾ ਹੁਣ ਸਰਕਾਰ ਦੇ ਵਿੱਚ ਹੋਣ ਦੇ ਨਾਂ 'ਤੇ, ਅਤੇ ਉੱਥੋਂ ਬਹੁਤ ਚੀਜ਼ਾਂ ਸਿੱਖੀਆਂ ਵੀ ਆ। ਅਤੇ ਮੇਨ ਮੇਰਾ ਜੀ ਮਤਲਬ ਸਰਪੰਚੀ ਦੀਆਂ ਚੋਣਾਂ ਲੜਨ ਦਾ ਜਿਹੜਾ ਹੈਗਾ ਮੇਨ ਮੁੱਦਾ, ਇੱਕ ਤਾਂ ਨਸ਼ਾ ਹੈ ਜੀ, ਦੂਜਾ ਪਿੰਡ ਦਾ ਵਿਕਾਸ ਹੈ ਜੀ, ਕਿ ਆਪਾਂ ਮੇਰੇ ਮਤਲਬ ਢਿਲਵਾਂ ਪਿੰਡ ਦੇ ਦੱਖਣ ਏਰੀਏ ਨੂੰ, ਪੰਚਾਇਤ ਨੂੰ ਲਾ ਲਓ, ਦੱਖਣ ਏਰੀਏ ਨੂੰ ਲਾ ਲਓ, ਵੀ ਕਿਵੇਂ ਉੱਪਰ ਲੈ ਕੇ ਜਾਣਾ ਜੀ।
ਉਹਦੇ ਲਈ ਕੀ ਤੁਹਾਡੇ ਕੋਲੇ ਪ੍ਰਪੋਜ਼ਲ ਹੈਗੀ ਆ ਵੀ ਕਿਸ ਤਰ੍ਹਾਂ ਉੱਪਰ ਲੈ ਕੇ ਜਾਣਾ? ਤੁਹਾਡੇ ਚਾਰ ਕਦਮਾਂ ਦੇ ਉੱਤੇ ਦੇਖਿਆ ਮੈਂ ਪਾਰਕ ਦੀ ਜਿਹੜੀ ਦਸ਼ਾ, ਉਹ ਦੁਰਦਸ਼ਾ 'ਚ ਬਦਲੀ ਪਈ ਹੈ।
ਹਾਂਜੀ, ਇਹ ਥੋੜ੍ਹਾ ਜਿਹਾ ਮੰਨ ਲਓ ਵੀ ਜਿੱਦਾਂ ਨਰੇਗਾ ਦੀਆਂ ਥੋੜ੍ਹੀਆਂ ਮੁਸ਼ਕਲਾਂ ਹੋ ਗਈਆਂ ਜੀ, ਅਤੇ ਬਾਕੀ ਚਲੋ ਸਰਕਾਰ ਬਦਲੀ ਕਰਕੇ ਥੋੜ੍ਹਾ ਬਹੁਤਾ ਇੱਧਰ ਉੱਧਰ ਹੁੰਦਾ ਰਹਿੰਦਾ ਜੀ। ਸਰਪੰਚ ਸਾਬਕਾ ਜਿਹੜੇ ਉਹ ਕਾਂਗਰਸੀ ਲਾ ਲਓ, ਜਿਵੇਂ ਵੀ ਲਾ ਲਓ, ਵੀ ਥੋੜ੍ਹਾ ਬਹੁਤਾ ਇਹ ਚੀਜ਼ਾਂ ਹੈਗੀਆਂ। ਇਹੀ ਚੀਜ਼ਾਂ ਨੂੰ ਵੇਖ ਕੇ ਮੰਨ ਲਓ ਵੀ ਮਨ ਦੇ ਵਿੱਚ ਇਹ ਚੀਜ਼ ਸੀਗੀ ਵੀ ਆਪਾਂ ਪਿੰਡ ਵਾਸਤੇ ਕੁਛ ਚੰਗਾ ਕਰਨਾ, ਜਾਂ ਕੋਈ ਇੰਟਰਵਿਊਆਂ ਤੁਹਾਡੇ ਵਰਗੇ ਮਿੱਤਰਾਂ ਦੇ ਚੈਨਲਾਂ 'ਤੇ ਵੇਖੀਆਂ ਜੀ, ਕੁਛ ਸਰਪੰਚਾਂ ਨੇ ਵੀ ਪਿੰਡਾਂ ਵਿੱਚ ਬਹੁਤ ਵਧੀਆ, ਪਿੰਡਾਂ ਨੂੰ ਬਹੁਤ ਵਧੀਆ ਬਣਾਇਆ ਹੋਇਆ ਜੀ।
ਬਿਲਕੁਲ।
ਹਾਂਜੀ, ਅਤੇ ਮੇਨ ਆਪਣਾ ਜਿਹੜਾ ਜੀ ਹੈਗਾ ਮੁੱਦਾ ਮੰਨ ਲਓ ਨਸ਼ੇ ਦਾ ਜੀ।
ਜੀ।
ਆਪਾਂ ਨਸ਼ੇ ਨੂੰ ਜੀ ਬਿਲਕੁਲ ਹੀ ਮਤਲਬ ਖਤਮ ਕਰਨਾ ਜੀ ਪਿੰਡ ਦੇ ਵਿੱਚ।
ਨਹੀਂ, ਖਤਮ ਕਰਨਾ ਪਹਿਲਾਂ ਨਸ਼ਾ ਆਪ ਤੋਂ ਜਾਂ ਪਰਿਵਾਰ ਤੋਂ ਖਤਮ ਕਰਨਾ ਪੈਂਦਾ। ਮੈਂ ਪੁੱਛਾਂ ਵੀ ਅੰਮ੍ਰਿਤ ਵਾਕਈ ਅੰਮ੍ਰਿਤ ਵਰਗਾ ਹੈ ਜਾਂ ਇਹ ਵੀ ਨਸ਼ਾ ਕਰਦਾ ਹੈ?
ਨਹੀਂ, ਬਿਲਕੁਲ ਜੀ। ਮੈਂ ਵੇਖੋ ਜ਼ਿੰਦਗੀ ਦੇ ਵਿੱਚ ਅੱਜ ਮੇਰੀ ਅਠਾਈ ਸਾਲ ਉਮਰ ਹੈ ਜੀ, ਅਤੇ ਮੈਂ ਜ਼ਿੰਦਗੀ ਦੇ ਵਿੱਚ ਕੋਈ ਨਸ਼ਾ ਨਹੀਂ ਕੀਤਾ ਜੀ ਅੱਜ ਤੱਕ।
ਜੀ।
ਨਸ਼ਾ ਛੱਡੋ ਤੁਸੀਂ, ਮੈਂ ਅਜੇ ਤੱਕ ਜੀ ਅੰਡਾ ਵੀ ਨਹੀਂ ਖਾਧਾ।
ਅੰਡੇ ਦਾ ਸਵਾਦ ਕਦੇ ਨਹੀਂ ਦੇਖਿਆ?
ਨਹੀਂ, ਨਹੀਂ ਦੇਖਿਆ ਜੀ, ਬਿਲਕੁਲ ਵੀ ਨਹੀਂ ਦੇਖਿਆ। ਅਤੇ ਇਸੇ ਚੀਜ਼ ਤੋਂ ਹੀ ਮੈਨੂੰ ਪ੍ਰੇਰਨਾ ਮਿਲਦੀ, ਮਤਲਬ ਵੀ ਚਲੋ ਜੇ ਮੈਂ ਆਪ ਚੰਗਾ, ਮੇਰੇ ਪਰਿਵਾਰ ਦੇ ਵਿੱਚ ਵੀ ਮਤਲਬ ਚੰਗਿਆਈ ਹੋਊਗੀ ਇਹ ਚੀਜ਼ ਵਾਸਤੇ, ਨਸ਼ੇ ਵਾਸਤੇ।
ਬਿਲਕੁਲ ਬਿਲਕੁਲ, ਮਾਂ-ਬਾਪ ਤੋਂ ਹੀ ਇਨਸਾਨ ਸੇਧ ਲੈਂਦਾ, ਆਪਦੇ ਪੂਰੇ ਪਰਿਵਾਰ ਤੋਂ ਸੇਧ ਲੈਂਦਾ।
ਹਾਂਜੀ ਹਾਂਜੀ, ਇਹ ਚੀਜ਼ਾਂ ਵਾਸਤੇ ਦੇਖੋ ਸਾਨੂੰ ਆਪ ਨੂੰ ਅੱਗੇ ਆਉਣਾ ਪਊਗਾ ਜੀ।
ਜੀ।
ਜਿੱਦਾਂ ਮੰਨ ਲਓ ਵੀ ਕੋਈ ਜਿਵੇਂ ਹੁਣ ਆਪਣੇ ਮੰਨ ਲਓ ਮੈਡੀਕਲ ਨਸ਼ੇ ਦੀ ਜ਼ਿਆਦਾ ਮਤਲਬ ਦਿੱਕਤ, ਹਾਂਜੀ, ਮੰਨ ਮੰਨ ਰਹੇ ਆ ਲੋਕ ਵੀ ਇਹ ਚੀਜ਼ ਜ਼ਿਆਦਾ।
ਪਰਿਵਾਰ ਹੈ।
ਇਹ ਦੇਖੋ ਥੋੜ੍ਹਾ ਜਿਹਾ ਇਹਦੇ ਵਿੱਚ ਪਰਿਵਾਰ ਦਾ ਜ਼ਿਆਦਾ ਮੰਨ ਲਓ ਹੁੰਦਾ ਜੀ ਸਿਸਟਮ, ਮੰਨ ਲਓ ਮਾਤਾ, ਮੰਨ ਲਓ ਬੱਚੇ ਦੀ ਮਾਂ, ਉਹ ਇਹ ਚੀਜ਼ਾਂ ਨੂੰ ਜਦੋਂ ਪਹਿਲਾਂ ਲੁਕਾਉਂਦੀ ਹੈ ਜੀ।
ਬਿਲਕੁਲ।
ਦੇਖੋ ਜੇ ਕੋਈ ਬੰਦਾ ਬੱਚਾ ਨਸ਼ਾ ਕਰਕੇ ਆਉਂਦਾ ਪਹਿਲੀ ਵਾਰ ਘਰੇ ਆਉਂਦਾ, ਜੇ ਤਾਂ ਆਪਾਂ ਮਤਲਬ ਉਹਨੂੰ ਆਏ ਨੂੰ ਉਹਦੇ ਤੋਂ ਰੋਕੀਏ, ਝਿੜਕੀਏ, ਹਾਂਜੀ, ਚਲੋ ਫਿਰ ਤਾਂ ਉਹ ਬੰਦਾ ਸਹੀ ਰਸਤੇ ਵੱਲ ਜਾਂਦਾ।
ਝਿੜਕੀਏ ਉਹਨੂੰ।
ਦੇਖੋ ਪਿਤਾ ਤੋਂ ਵੀ ਮਾਂ ਲੁਕੋ ਰੱਖਦੀ ਹੈ ਜੀ, ਅਤੇ ਉਹਦੀ ਮਤਲਬ ਜਿਹੜੀ ਕੋਈ ਕਰਤੂਤ ਕਰਦਾ ਉਹਦੇ ਉੱਤੇ ਪਰਦਾ ਪਾ ਦਿੰਦੀ। ਮੰਨ ਲਓ ਇੱਕ ਵਾਰੀ ਦਾ ਕੀਤਾ ਹੋਇਆ ਬੰਦਾ ਇੱਕ ਦਿਨ ਲੁਕੋਇਆ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਦਸ ਵਾਰ, ਦਸ ਵਾਰ ਜਦੋਂ ਬੰਦਾ ਇਹ ਚੀਜ਼ ਦੇ ਵਿੱਚ ਪੈ ਜਾਂਦਾ ਜੀ, ਉਦੋਂ ਬਾਅਦ ਉਹ ਆਦੀ ਹੋ ਜਾਂਦਾ, ਫਿਰ ਉਹਨੂੰ ਨਿਕਲਣਾ ਮੁਸ਼ਕਲ ਹੈ।
ਬਿਲ ਬਿਲਕੁਲ
ਮੰਨ ਲਓ ਮੇਨ ਪ੍ਰੋਬਲਮ ਇੱਥੇ ਆ ਜੀ। ਦੇਖੋ ਆਪਾਂ ਇਹਦੇ ਵਿੱਚ ਦੋਸ਼ ਪੁਲਿਸ ਪ੍ਰਸ਼ਾਸਨ ਨੂੰ ਦਈਏ ਜਾਂ ਸਰਕਾਰ ਨੂੰ ਦਈਏ, ਮਤਲਬ ਲੋਕਾਂ ਨੂੰ ਜ਼ਿਆਦਾ ਇਹਦੇ ਵੱਲ ਧਿਆਨ ਦੇਣਾ ਪਊ, ਧਿਆਨ ਦੇਣਾ ਪਊ ਆਪਣੇ ਪਰਿਵਾਰ ਤੋਂ ਜੀ।
ਬਿਲਕੁਲ।
ਇੱਕ ਚੀਜ਼ ਹੋਰ ਤੁਸੀਂ ਮੰਨ ਲਓ ਇਹ ਵੇਖ ਲਿਓ, ਤੁਸੀਂ ਤਾਂ ਚਲੋ ਇਹ ਫੀਲਡ ਦੇ ਵਿੱਚ ਰਹਿੰਦੇ ਹੋ, ਲੋਕਾਂ 'ਚ ਵਿਚਰਦੇ ਹੋ ਜੀ, ਜ਼ਿਆਦਾਤਰ ਮੰਨ ਲਓ ਮਹਾਜਨ ਬੱਚੇ ਦੇਖ ਲਿਓ ਤੁਸੀਂ, ਜ਼ਿਆਦਾ ਨਸ਼ਾ ਨਹੀਂ ਕਰਦੇ ਜੀ।
ਨਹੀਂ, ਕੁਛ ਅਜਿਹਾ ਨਹੀਂ, ਪਰ ਹਾਂ ਹੈ ਕੁਛ ਨਾ ਕੁਛ, ਜੇ ਤੁਸੀਂ ਉਹਨੂੰ ਅੰਕੜਿਆਂ ਦੇ ਮੁਤਾਬਕ ਦੇਖ ਲਈਏ ਤਾਂ ਸ਼ਾਇਦ ਥੱਲੇ।
ਹਾਂਜੀ ਹਾਂਜੀ, ਮੰਨ ਲਓ ਇਹ ਮੈਂ ਆਪਦੇ ਮਨ ਦੇ ਮਤਲਬ ਮੇਰੀ ਇਹ ਮਤਲਬ ਸੋਚ ਆ ਜੀ, ਮੈਂ ਆਪਦੇ ਚਾਰ ਚੁਫੇਰੇ ਵੇਖਾਂ ਤਾਂ ਮੰਨ ਲਓ ਚਲੋ ਮੇਰੇ ਏਰੀਏ 'ਚ ਪਰ ਹੈ, ਮੇਰੇ ਪਿੰਡ 'ਚ, ਮੇਰੇ ਏਰੀਏ 'ਚ ਬਹੁਤ ਬਚਤ ਹੈ ਜੀ, ਪਰ ਮੈਂ ਫਿਰ ਵੀ ਕਹਿੰਦਾ ਵੀ ਆਪਾਂ ਬਿਲਕੁਲ ਜ਼ੀਰੋ ਪਰਸੈਂਟ ਕਰਨਾ ਜੀ ਇਹ ਚੀਜ਼ ਨੂੰ।
ਜੀ। ਨਸ਼ਾ ਦੇਖੋ, ਜਿੱਥੇ ਤੁਹਾਡੀ ਗੱਲ ਮੈਨੂੰ ਬਹੁਤ ਚੰਗੀ ਲੱਗੀ ਅੰਮ੍ਰਿ ਅੰਮ੍ਰਿਤ, ਵੀ ਜਿਹੜੇ ਪਹਿਲੇ ਕਿਸੇ ਮੈਨੂੰ ਇੰਟਰਵਿਊ ਕਰਨ ਵਾਲੇ ਬੰਦੇ ਨੇ ਇਹ ਗੱਲ ਕਹੀ ਹੈ ਵੀ ਵਿਕਾਸ ਦੇ ਨਾਲ ਨਾਲ ਨਸ਼ੇ ਦੀ ਮੇਰੀ ਵੱਡੀ ਗੱਲ ਹੋਊਗੀ। ਜਦੋਂ ਨਸ਼ੇ ਨੂੰ ਆਪਾਂ ਰੁਕ ਜਾਂਦੀ ਆ ਤਾਂ ਕਈ ਹੋਰ ਅਲਾਮਤਾਂ ਵੀ ਰੁਕ ਜਾਂਦੀਆਂ ਨੇ।
ਬਿਲਕੁਲ ਜੀ। ਦੇਖੋ ਨਸ਼ਾ ਰੁਕ ਗਿਆ ਤਾਂ ਹਰ ਤਰ੍ਹਾਂ ਦਾ ਕ੍ਰਾਈਮ ਰੁਕ ਜਾਣਾ, ਚੋਰੀ ਰੁਕ ਜਾਣੀ ਹੈ ਜੀ, ਲੁੱਟਾਂ ਖੋਹਾਂ ਬੰਦ ਹੋ ਜਾਣੀਆਂ ਜੀ। ਵੇਖੋ ਹੁਣ ਮੰਨ ਲਓ ਮੇਨ ਹੁਣ ਚੱਲ ਰਿਹਾ ਜੀ, ਮੰਨ ਲਓ ਕਿਸਾਨਾਂ ਦੀਆਂ ਮੋਟਰਾਂ ਤੋਂ ਤਾਰਾਂ ਵੱਢੀਆਂ ਜਾ ਰਹੀਆਂ, ਕੋਈ ਉਹ ਜ਼ਿਆਦਾ ਵੱਡੀ ਚੀਜ਼ ਨਹੀਂ, ਕੋਈ ਚੋਰੀ ਨਹੀਂ, ਪਰ ਉਹ ਆਦੀ ਹੋ ਗਏ ਜੀ, ਉਹਨਾਂ ਨੂੰ ਨਹੀਂ ਇਹ ਟਾਈਮ ਤੋਂ ਨਿਕਲ ਰਹੇ ਉਹ, ਉਹਨਾਂ ਨੂੰ ਕਿਤੋਂ ਨਾ ਕਿਤੋਂ ਪੈਸਾ ਚਾਹੀਦਾ।
ਉਹਦੇ ਲਈ ਕਿਤੇ ਵੀ ਜਾਣਾ,
ਉਹ ਹਾਂਜੀ, ਉਹਦੇ ਵਾਸਤੇ ਉਹ ਕੁਛ ਵੀ ਕਰ। ਪਹਿਲਾਂ ਬੱਚਾ ਜਦੋਂ ਮਾਂ ਦਾ ਲੁਕੋਇਆ ਵਾ ਘਰੋਂ ਵੀ ਕਰਦਾ ਜੀ, ਉਦੋਂ ਬਾਅਦ
ਬਿਲਕੁਲ ਆਪਦੀ ਜਾਨ ਨੂੰ ਜੋਖਮ 'ਚ ਪਾ ਲੈਂਦਾ, ਕਿਸੇ ਐਡੀ ਵੱਡੀ ਕੇਬਲ ਨੂੰ ਕੱਟਣਾ ਜਾਂ ਬਹੁਤ ਕੁਛ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਇਹੀ ਚੀਜ਼ ਹੈ ਜੀ। ਮੰਨ ਲਓ ਨਸ਼ਾ ਬੰਦ ਹੋ ਗਿਆ ਤਾਂ ਮੰਨ ਲਓ ਵੀ ਸਮਾਜ ਦੇ ਵਿੱਚ ਬਹੁਤ ਚੰਗਿਆਈ ਆ ਜੂਗੀ।
ਅੰਮ੍ਰਿਤ, ਦਲਿਤ ਬਸਤੀਆਂ, ਐਸਸੀ ਬਸਤੀਆਂ ਦੀ ਗੱਲ ਕਰ ਲਈਏ, ਪਿੰਡ ਦੇ ਵਿੱਚ ਛੋਟੇ ਕਿਸਾਨਾਂ ਦੀ ਗੱਲ ਕਰ ਲਈਏ, ਆਮ ਬੰਦੇ ਦੀ ਗੱਲ ਕਰ ਲਈਏ, ਉਹਨਾਂ ਦੀਆਂ ਗਲੀਆਂ ਨਾਲੀਆਂ ਦੇ ਵਿੱਚ ਚਾਹੇ ਸਾਨੂੰ ਲੰਬਾ ਸਮਾਂ ਹੋ ਗਿਆ, ਹਰੇਕ ਵਾਰ ਗ੍ਰਾਮ ਪੰਚਾਇਤਾਂ ਨੇ ਜਿਹੜੀਆਂ ਇਹ ਲੋਕਤੰਤਰ ਦਾ ਮੁੱਢਲਾ ਜਿਹੜੀ ਨੀਂਹ ਰੱਖਦੀਆਂ ਨੇ, ਪਰ ਇਹਨਾਂ ਦੀ ਜਿਹੜੀ ਦਸ਼ਾ ਉਹ ਹਜੇ ਤੱਕ ਸੁਧਰੀ ਨਹੀਂ ਹੈ ਪਿੰਡਾਂ ਦੇ ਵਿੱਚ। ਭਾਵੇਂ ਅੱਜ ਅਸੀਂ ਤੁਹਾਡੇ ਨਾਲ ਇੰਟਰਵਿਊ ਕਰਦੇ ਹਾਂ, ਪਰ ਇੱਕ ਗੱਲ ਯਾਦ ਰੱਖਿਓ, ਜੇਕਰ ਤੁਸੀਂ ਸਰਪੰਚ ਬਣ ਜਾਂਦੇ, ਇਹ ਔਨ ਰਿਕਾਰਡ ਹੋਊਗੀ ਤਾਂ ਤੁਸੀਂ ਜਵਾਬਦੇਹ ਹੋਵੋਗੇ ਜਿਹੜੀ ਗੱਲ ਅੱਜ ਤੁਸੀਂ ਕਹੋਗੇ। ਉਹਨਾਂ ਦੇ ਸੁਧਾਰਨ ਲਈ ਕੋਈ?
ਹਾਂਜੀ, ਇਹਦੇ ਉੱਪਰ ਵੀ ਆਪਾਂ ਮੇਨ ਮਤਲਬ ਧਿਆਨ ਦੇਣਾ ਜੀ। ਦੇਖੋ, ਆਪਾਂ ਨਸ਼ੇ ਦੇ ਨਾਲ ਨਾਲ ਪਿੰਡ ਦਾ ਵਿਕਾਸ ਵੀ ਕਰਨਾ। ਹੁਣ ਅਸੀਂ ਜਾਂਦੇ ਹਾਂ ਜੀ, ਗਲੀਆਂ ਨਾਲੀਆਂ ਦੀ ਪ੍ਰੋਬਲਮ ਹੈਗੀ ਆ, ਪਰ ਇਸ ਇੱਕ ਸਰਪੰਚ ਦੇ ਮੰਨ ਲਓ ਜੇ ਧਿਆਨ ਹੋਵੇ ਇਹ ਚੀਜ਼ ਦੇ ਉੱਪਰ, ਇਹ ਕੋਈ ਬਾਹਲੀ ਵੱਡੀ ਪ੍ਰੋਬਲਮ ਨਹੀਂ ਹੈਗੀ। ਇਹ ਬਹੁਤ ਥੋੜ੍ਹੇ ਸਮੇਂ 'ਚ ਬਹੁਤ ਜ਼ਿਆਦਾ ਮਤਲਬ ਆਪਾਂ ਇਹ ਕੰਮ ਕਰ ਸਕਦੇ ਹਾਂ ਜੀ। ਮੰਨ ਲਓ ਨਰੇਗਾ, ਜੇ ਬੰਦਾ ਨੌਲੇਜ ਰੱਖਦਾ ਇਹ ਚੀਜ਼ ਬਾਰੇ, ਨਰੇਗਾ ਤੋਂ ਆਪਾਂ ਇੰਨਾ ਕੁ ਪੈਸਾ ਲੈ ਸਕਦੇ ਹਾਂ ਜੀ ਪਿੰਡ ਵਾਸਤੇ ਵੀ ਆਪਾਂ ਪਿੰਡ ਨੂੰ ਬਿਲਕੁਲ ਪੂਰਾ ਐਨ ਇੱਕ ਸਿਟੀ ਵਰਗਾ ਮਾਹੌਲ ਦੇ ਸਕਦੇ ਹਾਂ ਜੀ।
ਬਿਲਕੁਲ, ਜਿਹੜੀਆਂ ਸਿਟੀ ਵਰਗਾ ਮਾਹੌਲ ਦੇ ਸਕਦੇ ਹਾਂ, ਸ਼ਹਿਰ ਵਰਗਾ। ਉਹ ਕਹਿੰਦੇ ਹੁੰਦੇ ਆ, ਖਾਈਏ ਕਣਕ ਸਹੀ ਸਰ ਸੌਰੀ, ਰਹੀਏ ਸ਼ਹਿਰ ਭਾਵੇਂ ਹੋਵੇ ਕਹਿਰ, ਖਾਈਏ ਕਣਕ ਭਾਵੇਂ ਹੋਵੇ ਜ਼ਹਿਰ। ਤੁਸੀਂ ਗੱਲ ਸਿਟੀ ਦੀ ਕਰੀ ਹੈ, ਬਹੁਤ ਵਧੀਆ ਹੋ ਗਈ ਗੱਲ। ਅਤੇ ਹੋਰ ਜਿਹੜੀਆਂ ਸਰਕਾਰੀ ਸਹੂਲਤਾਂ ਨੇ, ਸਰਕਾਰੀ ਸਕੀਮਾਂ ਨੇ, ਉਹ ਆਮ ਹੀ ਅਕਸਰ ਦੇਖਿਆ ਜਾਂਦਾ ਬੁੜੀਆਂ ਬੰਦੇ ਸਰਪੰਚਾਂ ਦੀ ਮੋਹਰ ਲਵਾਉਣ ਲਈ ਦਰ ਦਰ ਭਟਕਦੀਆਂ ਫਿਰਦੀਆਂ ਰਹਿੰਦੀਆਂ, ਕੱਲ੍ਹ ਆਇਓ, ਅੱਜ ਆਇਓ, ਅੱਜ ਸਰਪੰਚ ਹੈ ਨਹੀਂ ਜਾਂ ਅੱਜ ਦਸ ਸਾਡੇ ਕੋਲੇ ਮੋਹਰ ਹੈ ਨਹੀਂ। ਇਹ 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 ਕੀ ਇਹਨਾਂ ਜਿਹੜੀਆਂ ਗੱਲਾਂ ਤੋਂ ਲੋਕ ਬਾਹਰ ਨਿਕਲਣਗੇ ਕਿ ਨਹੀਂ ਸਰਪੰਚ?
ਇਹਨਾਂ ਤੋਂ ਦੇਖੋ ਜੀ, ਮੈਂ ਤਾਂ ਕਹਿੰਦਾ ਨਿਕਲਣਾ ਵੀ ਚਾਹੀਦਾ ਅਤੇ ਬਸ ਇਹ ਉਹੀ ਚਾਰ ਅੱਖਰ ਵਾਲਾ ਸਰਪੰਚ ਸਾਹਿਬ ਕਹਾਉਣ ਵਾਲੀ ਗੱਲ ਆ ਜੀ, ਕੋਈ ਬਾਹਲੀ ਵੱਡੀ ਗੱਲ ਨਹੀਂ। ਜੇ ਬੰਦਾ ਇਹ ਲਾਈਨ ਦੇ ਵਿੱਚ ਆਉਂਦਾ ਜੀ, ਉਹਨੂੰ ਇਹ ਚੀਜ਼ਾਂ ਪਹਿਲਾਂ ਸੋਚਣੀਆਂ ਚਾਹੀਦੀਆਂ। ਇਹ ਨਾ ਹੋਵੇ ਮੰਨ ਲਓ ਕਿਸੇ ਨੇ ਕੋਈ ਸਾਈਨ ਕਰਵਾਉਣੇ ਆ, ਮੋਹਰ ਲਵਾਉਣੀ ਆ, ਆਪਾਂ ਨੂੰ ਇੱਕ ਫੋਨ ਕਰੇ ਬੰਦਾ, ਸਰਪੰਚ ਨੂੰ ਉਹਦੇ ਘਰੇ ਜਾਣਾ ਚਾਹੀਦਾ, ਕਿਉਂਕਿ ਉਹ ਅੱਜ ਆਪਾਂ ਨੂੰ ਜੇ ਉਹ ਮੰਨ ਲਓ ਵੋਟ ਪਾ ਕੇ ਆਪਾਂ ਨੂੰ ਕਾਮਯਾਬ ਕਰ ਰਹੇ ਆ, ਤਾਂ ਉਹਨਾਂ ਨੂੰ ਵੀ ਆਪਣੀ ਲੋੜ ਆ, ਉਹਨਾਂ ਨੂੰ ਆਪਣੇ 'ਤੇ ਮਾਣ ਵੀ ਆ। ਇਹ ਚੀਜ਼ ਨੂੰ ਮੰਨ ਲਓ ਦੂਰ ਕਰਨਾ ਚਾਹੀਦਾ ਜੀ ਸਰਪੰਚਾਂ ਨੂੰ।
ਨਹੀਂ, ਬਿਲਕੁਲ, ਜਦੋਂ ਅੱਜ ਸਰਪੰਚ ਵੋਟ ਲੈਣ ਲਈ ਉਹਦੇ ਘਰੇ ਦਸ ਗੇੜੇ ਮਾਰ ਸਕਦਾ, ਤਾਂ ਪੰਜ ਇੱਕ ਪੰਜ ਦਿਨਾਂ 'ਚ ਦਸ ਗੇੜੇ ਮਾਰ ਸਕਦਾ, ਤਾਂ ਪੰਜ ਸਾਲਾਂ 'ਚ ਦਸ ਗੇੜੇ ਨਹੀਂ ਮਾਰਦਾ ਸਰਪੰਚ ਪਰ ਉਹਦੇ ਘਰੇ।
ਬਸ ਇਹ ਉਹੀ ਮੰਨ ਲਓ ਜੀ, ਕਈ ਜਗ੍ਹਾ ਦੇ ਉੱਪਰ ਤਾਂ ਇਹ ਬਸ ਚਾਰ ਅੱਖਰਾਂ ਦਾ ਹੀ ਰੌਲਾ, ਕੋਈ ਬਾਹਲੀ ਵੱਡੀ ਗੱਲ ਹੈ ਨਹੀਂ ਜੀ। ਪਰ ਜੇ ਬੰਦਾ ਕੰਮ ਕਰਨਾ ਚਾਹੇ, ਕੋਈ ਜ਼ਿਆਦਾ ਵੱਡੀ ਹੈ ਨਹੀਂ ਦਿੱਕਤ। ਬਾਕੀ ਮੰਨ ਲਓ ਜਿਵੇਂ ਹੁਣ ਸਾਡਾ ਪਿੰਡ ਆ, ਚਲੋ ਵੋਟ ਹੈਗੀ, ਪਰ ਵੋਟ ਦੇ ਹਿਸਾਬ ਨਾਲ ਛੇ ਸਾਡੇ ਪੰਚਾਇਤਾਂ ਜੀ, ਕੋਈ ਬਾਹਲਾ ਮੇਰੇ ਕੋਲ ਏਰੀਆ ਨਹੀਂ ਹੈਗਾ ਵੀ ਮੈਨੂੰ ਇਹ ਇਹ ਚੀਜ਼ ਲੋਕਾਂ ਨੂੰ ਮੰਨ ਲਓ ਮੇਰੇ ਪ੍ਰਤੀ ਫੇਸ ਕਰਨੀ ਪਊ। ਮੈਂ ਇਹ ਤਾਂ ਵਾਅਦਾ ਕਰਦਾ ਵੀ ਇਹ ਚੀਜ਼ ਤੁਹਾਨੂੰ ਕਦੇ ਵੀ ਨਹੀਂ ਮਿਲੂਗੀ। ਜਦੋਂ ਤੁਸੀਂ ਮੈਨੂੰ ਬੁਲਾਓਗੇ, ਫੋਨ ਕਰੋਗੇ, ਦਿਨ ਰਾਤ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹੂੰਗਾ ਜੀ।
ਹੁਣ ਤੱਕ ਦਾ ਜਾਂ ਹੁੰਗਾਰਾ ਕਹਿ ਲਈਏ ਜਾਂ ਰੁਝਾਨ ਕਹਿ ਲਈਏ ਜਾਂ ਤੁਸੀਂ ਲੋਕਾਂ ਨਾਲ ਮੇਲ ਮਿਲਾਪ ਰੱਖਿਆ ਹੋਊਗਾ, ਅੰਮ੍ਰਿਤ ਨੂੰ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਤਾਂ ਦੇਖੋ ਜੀ ਪੂਰਾ ਵਧੀਆ, ਅਤੇ ਬਾਕੀ ਦੇਖੋ ਕੋਈ ਵੀ ਬੰਦਾ ਚੋਣ ਲੜਦਾ ਜੀ, ਜਿੱਤਣ ਲਈ ਲੜਦਾ। ਹਾਂਜੀ, ਅਤੇ ਮਿਹਨਤ ਆ ਜੀ, ਮਿਹਨਤ 'ਤੇ ਲੱਗੇ ਹੋਏ ਆ, ਕਰੀ ਜਾਂਦੇ ਹਾਂ ਅਤੇ ਫਲ ਵੀ ਪਰਮਾਤਮਾ ਜ਼ਰੂਰ ਪਾਊਗਾ ਜੀ।
ਢਿਲਵਾਂ ਦੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਢਿਲਵਾਂ ਦੇ ਵੋਟਰਾਂ ਨੂੰ ਤਾਂ ਜੀ ਇਹੀ ਅਪੀਲ ਹੈ ਵੀ ਪਹਿਲੀ ਗੱਲ ਦੇਖੋ, ਇਹ ਵੋਟਾਂ ਨੇ ਆਉਂਦੇ ਜਾਂਦੇ ਰਹਿਣਾ ਜੀ, ਹਰ ਪੰਜ ਸਾਲ ਬਾਅਦ ਆਉਣੀ ਆ। ਚਲੋ ਕੁਛ ਦਿਨ ਲੰਘ ਗਏ, ਕੁਛ ਦਸ ਦਸ ਬਾਰਾਂ ਦਿਨ ਬਾਕੀ ਆ, ਮਿਲ ਜੁਲ ਕੇ ਆਪਾਂ ਮੰਨ ਲਓ ਇਹ ਦਿਨਾਂ ਨੂੰ ਲੰਘਾ ਲਈਏ, ਵੀ ਲੜਾਈ ਝਗੜੇ ਤੋਂ ਬਚਤ ਰੱਖੀਏ। ਕਿ ਮੰਨ ਲਓ ਵੀ ਕਹਿੰਦੇ ਸਿਆਣੇ ਕਹਿੰਦੇ ਹੁੰਦੇ ਆ ਵੀ ਰੱਬ ਨਾਲੋਂ ਵੱਡਾ ਰੱਬ ਗਵਾਂਢੀ ਹੁੰਦਾ ਜੀ, ਕਿਉਂਕਿ ਉਹ ਨੇੜੇ ਹੁੰਦਾ। ਵੀ ਇਹ ਚੀਜ਼ ਤੋਂ ਆਪਾਂ ਬਚੀਏ, ਕਿਸੇ ਲੜਾਈ ਝਗੜੇ 'ਚ ਨਾ ਪਈਏ, ਵੋਟਾਂ ਨੂੰ ਆਪਾਂ ਮੰਨ ਲਓ ਇੱਕ ਗੇਮ ਸਮਝੀਏ। ਇਹਦੇ ਵਿੱਚ ਦੇਖੋ ਜਿੱਤ ਹਾਰ ਯਕੀਨਨ ਆ, ਇੱਕ ਨੇ ਹੀ ਜਿੱਤਣਾ ਜੀ, ਇੱਕ ਨੇ ਹਾਰਨਾ। ਵੀ ਲੜਾਈ ਤੋਂ ਗੁਰੇਜ਼ ਕਰੀਏ। ਬਾਕੀ ਚਲੋ ਸਭ ਨੂੰ ਬੇਨਤੀ ਆ ਵੀ ਵੋਟਾਂ ਮੈਨੂੰ ਹੀ ਪਾਉਣ, ਹਰੇਕ ਬੰਦਾ ਆਪਣੇ ਲਈ ਵੋਟਾਂ ਮੰਗਦਾ ਜੀ।
ਇਹ ਯਕੀਨ ਦਿਵਾਇਆ ਜਾਵੇ ਜਿਹੜੇ ਪਿੰਡ ਦੇ ਵੋਟਰਾਂ ਨੂੰ ਵੀ ਜੇ ਅੰਮ੍ਰਿਤ ਦੇ ਹੱਥ ਸੱਤਾ ਆ ਜਾਂਦੀ ਆ ਤੇ ਸਾਹਮਣੇ ਵਾਲਾ ਜਿਹੜਾ ਵਿਅਕਤੀ ਆ ਉਹ ਅੰਮ੍ਰਿਤ ਨੂੰ ਪਤਾ ਹੈ ਵੀ ਇਹ ਚੋਣਾਂ ਦੇ ਵਿੱਚ ਮੇਰਾ ਵਿਰੋਧੀ ਰਿਹਾ, ਪਰ ਅੰਮ੍ਰਿਤ ਦਾ ਰਵੱਈਆ ਉਹਦੇ ਪ੍ਰਤੀ ਮਾੜਾ ਨਹੀਂ ਰਹੂਗਾ।
ਹਾਂਜੀ, ਇਹ ਵੀ ਯਕੀਨ ਦਿਵਾਉਣਾ। ਮੈਂ ਤਾਂ ਕਹਿੰਦਾ ਵੀ ਚਲੋ ਜੇ ਬੰਦਾ ਮੰਨ ਲਓ ਮੰਨ ਲਓ ਮੇਰੇ 'ਤੇ ਹੀ ਲਾ ਲਓ, ਮੈਨੂੰ ਫਤਵਾ ਇਹ ਮਿਲਦਾ ਜੀ, ਤਾਂ ਮੰਨ ਲਓ ਵੀ ਮੈਂ ਤਾਂ ਇਹ ਗੱਲ ਕਹੂੰਗਾ ਵੀ ਮੇਰੇ ਪੰਚਾਇਤ ਦੇ ਵਿੱਚ ਇੱਕ ਹਜ਼ਾਰ ਪਝੱਤਰ ਵੋਟਾਂ ਜੀ, ਜੇ ਮੈਨੂੰ ਫਤਵਾ ਮਿਲਦਾ ਮੈਂ ਜਿੱਤਦਾ, ਤਾਂ ਮੈਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਮੈਨੂੰ ਹਰ ਇੱਕ ਵੋਟਰ ਨੇ ਹੀ ਵੋਟ ਪਾਈ ਹੈ ਜੀ। ਉਹਦੇ ਵਿੱਚ ਮੈਂ ਕੋਈ ਵਖਰੇਵਾਂ ਨਾ ਰੱਖਾਂ ਜਾਂ ਮੰਨ ਲਓ ਉਹਨੂੰ ਵਿਰੋਧੀ ਸਮਝ ਕੇ ਨਾ ਕੋਈ ਮੰਨ ਲਓ ਉਹਦੀ ਵਿਰੋਧਤਾ ਕਰਾਂ। ਉਹਦਾ ਕੋਈ ਕੰਮ ਆ ਮੈਂ ਪਹਿਲ ਦੇ ਆਧਾਰ 'ਤੇ ਕਰਾਂ ਤਾਂ ਕਿ ਅਗਲੀ ਵਾਰ ਮੇਰੇ ਨਾਲ ਉਹ ਜੁੜਨ। ਹਾਂਜੀ, ਦੂਜੀ ਗੱਲ ਜੀ, ਥੋੜ੍ਹੀਆਂ ਚੀਜ਼ਾਂ ਮੈਂ ਮੰਨ ਲਓ ਜਿੱਦਾਂ ਸਰਕਾਰ ਸਾਨੂੰ ਦੇ ਰਹੀ ਆ ਜਾਂ ਐਸ ਸੀ ਵਰਗ ਨੂੰ ਦੇ ਰਹੀ ਆ, ਉਹਨਾਂ ਨਾਲ ਮੈਂ ਕੁਛ ਚੀਜ਼ਾਂ ਆਪ ਵੀ ਐਡ ਕਰ ਰਿਹਾ ਜੀ। ਅਤੇ ਜਿੱਦਾਂ ਮੰਨ ਲਓ ਤੁਸੀਂ ਵੀ ਸਗਨ ਸਕੀਮ ਆ, ਅਤੇ ਉਹਦੇ ਵਿੱਚ ਆਪਾਂ ਨੂੰ ਇਕਵੰਜਾ ਹਜ਼ਾਰ ਗੌਰਮੈਂਟ ਦੇ ਰਹੀ ਹੈ ਜੀ। ਹਾਂਜੀ, ਅਤੇ ਮੈਂ ਉਹਦੇ ਨਾਲ ਜੀ ਨਾਲ ਨਾਲ ਮੰਨ ਲਓ ਸਰਕਾਰ ਵਾਲਾ ਤਾਂ ਚਲੋ ਮੈਂ ਪਹਿਲਾ ਫਰਜ਼ ਆਪਦਾ ਨਿਭਾਉਣਾ ਹੀ ਨਿਭਾਉਣਾ, ਉਹਨਾਂ ਦੀ ਫਾਈਲ ਫੂਲ ਸਾਰਾ ਕੁਛ ਕਰਕੇ ਆਪਾਂ ਦੇਣੇ ਦਬਾਉਣੇ ਆ ਜਲਦੀ ਤੋਂ ਜਲਦੀ ਪੈਸੇ। ਉਹਦੇ ਨਾਲ ਮੈਂ ਇਕਹੱਤਰ ਸੌ ਰੁਪਈਆ ਜੀ ਮੰਨ ਲਓ ਸਗਨ ਸਕੀਮ ਆਪਣੇ ਵੱਲੋਂ ਨਿੱਜੀ ਮੰਨ ਲਓ ਨੰਦਾਂ ਵਾਲੇ ਦਿਨ ਹੀ ਲੜਕੀ ਪਰਿਵਾਰ ਨੂੰ ਆਪਾਂ ਦਿਆ ਕਰਨੀ ਹੈ ਜੀ।
ਐਸਸੀ ਵਰਗ ਨੂੰ ਜਾਂ ਕਿਸੇ ਹੋਰ?
ਨਹੀਂ, ਐਸ ਸੀ ਵਰਗ ਨੂੰ ਜੀ, ਐਸ ਸੀ ਵਰਗ ਨੂੰ ਇਕਹੱਤਰ ਸੌ ਰੁਪਈਆ ਆਪਾਂ ਮਤਲਬ ਗੌਰਮੈਂਟ ਦੇ ਸਗਨ ਸਕੀਮ ਦੇ ਨਾਲ ਆਪਣੀ ਇਕਹੱਤਰ ਸੌ ਰੁਪਈਆ ਸਗਨ ਸਕੀਮ ਮੈਂ ਦੇਣੀ ਹੈ ਜੀ। ਇੱਕ ਇਹਦੇ ਨਾਲ ਜੀ ਹੋਰ ਮੈਂ ਕੁਛ ਐਡ ਕਰਨਾ ਚਾਹੁੰਦਾ। ਮੰਨ ਲਓ ਵੀ ਐਸ ਸੀ ਵਰਗ ਦੇ ਵਿੱਚ ਕੋਈ ਨਵਜੰਮੀ ਬੱਚੀ ਨੂੰ ਜਨਮ ਮਿਲਦਾ ਜੀ, ਤਾਂ ਉਹਨਾਂ ਦੇ ਮਾਤਾ ਪਿਤਾ ਦੇ ਮੰਨ ਲਓ ਅਕਾਊਂਟ ਦੇ ਵਿੱਚ, ਮੰਨ ਲਓ ਚਾਹੇ ਤੁਸੀਂ ਮੰਨ ਲਓ ਵੀ ਉਹਨਾਂ ਦਾ ਇਕੱਠਿਆਂ ਦਾ ਅਕਾਊਂਟ ਲਾ ਲਓ, ਵੀ ਆਪਾਂ ਇੱਕੀ ਸੌ ਰੁਪਈਆ ਉਹਨਾਂ ਨੂੰ ਵੀ ਜਮ੍ਹਾਂ ਕਰਵਾਉਣਾ ਜੀ। ਜਿੰਨਾ ਚਿਰ ਉਹ ਬਾਲਗ ਨਹੀਂ ਹੁੰਦੇ ਜੀ, ਉਹਨਾਂ ਟਾਈਮ ਉਹਨਾਂ ਨੂੰ ਕੋਈ ਵਰਤ ਨਹੀਂ ਸਕਦਾ। ਮੰਨ ਲਓ ਵੀ ਉਹਨਾਂ ਦੇ ਬਾਲਗ ਹੋਣ ਦੇ ਨਾਲ ਨਾਲ ਉਹਨਾਂ ਦੇ ਕੰਮ ਆ ਸਕਣ ਦੋ ਰੁਪਏ ਇਕੱਠੇ ਹੋ ਕੇ ਜੀ।
ਇਹ ਨੌਜਵਾਨ ਸਰਪੰਚੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਉਰਫ ਅੰਮ੍ਰਿਤ ਢਿਲਵਾਂ ਨੇ ਐਲਾਨ ਕੀਤਾ ਵੀ ਜੇਕਰ ਜਿਹੜੀ ਢਿਲਵਾਂ ਦੱਖਣ ਦੀ ਵਾਂਗਡੋਰ ਉਹਨਾਂ ਦੇ ਹੱਥ ਆ ਜਾਂਦੀ ਹੈ, ਤਦ ਉਹ ਸ਼ਗਨ ਸਕੀਮ ਦਾ ਜਿਹੜਾ ਇਕਹੱਤਰ ਸੌ ਰੁਪਈਆ ਉਹ ਆਪਦੀ ਜੇਬ ਚੋਂ ਦੇਣਗੇ। ਵਧੀਆ ਨੌਜਵਾਨ ਦੇ ਉਪਰਾਲੇ, ਪਰ ਨਤੀਜਾ ਸਾਰਾ ਵੋਟਰਾਂ ਦੇ ਹੱਥ। ਪੰਦਰਾਂ ਅਕਤੂਬਰ ਨੂੰ ਪਿਕਚਰ ਨੇ ਸਾਫ਼ ਹੋ ਜਾਣਾ। ਮੈਂ ਲੁਭਾਸ ਸਿੰਗਲਾ ਦੇ ਨਾਲ ਕੁਮਾਰ ਬਿਸ਼ਪਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ ਸੈਵਨ ਡੇ ਨਿਊਜ਼, ਬਰਨਾਲਾ।